ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਬਾਠ ਦੇ ਕੋਲੇ ਆਏ ਆ ਦੋਸਤੋ। ਬਾਈ ਦਲੇਰ ਬਾਠ ਦਾ ਤੁਹਾਨੂੰ ਪਤਾ ਹੀ ਹੈ ਵੀ ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਇਹ ਕੰਮ ਚੱਲਦਾ ਆ ਰਿਹਾ ਤੇ ਥੋੜ੍ਹਾ ਜਿਹੜਾ ਫਸਲਾਂ ਫੁਸਲਾਂ ਦੇ ਵਿੱਚ ਬਿਜੀ ਹੋਣ ਕਰਕੇ ਵੀਡੀਓ ਥੋੜ੍ਹੀ ਜਿਹੀ ਵੀਰਾਂ ਦਾ ਵੀ ਅਪਲੋਡ ਜਿਹੜੀ ਕਰਨੀ ਉਹ ਥੋੜ੍ਹੀ ਦੇਰ ਹੋ ਗਈ ਆ। ਤੇ ਅੱਜ ਘੱਟੋ ਘੱਟ ਵੀ ਤਿੰਨ ਨਗ ਜਿਹੜੇ ਆ ਲੈ ਕੇ ਵੀਰ ਬਿਲਕੁਲ ਤੁਹਾਡੇ ਸਾਹਮਣੇ ਜਿਹੜਾ ਪੇਸ਼ ਹੋਇਆ। ਤੇ ਵਿਜ਼ਿਟ ਜਿਹੜੀ ਆ ਤੁਸੀਂ ਖਾਸ ਪਿੰਡ ਡੱਲ ਕਰਨੀ ਹੈਗੀ ਆ। ਡਲੀਰੀ ਪਿੰਡ ਬਿਲਕੁਲ ਲਾਗੇ ਆ, ਵਾਂ, ਮਾੜੀ ਮੇਘਾ, ਇਹ ਪਿੰਡ ਜਿਹੜੇ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ 'ਤੇ ਹੈਗੇ ਆ, ਠੀਕ ਆ। ਤੇ ਆਓ ਘਰੇ ਵਿਜ਼ਿਟ ਕਰੋ, ਪਸ਼ੂ ਜਿੰਨੇ ਵੀ ਹੋਣਗੇ ਸੂਏ ਸਵਾਏ ਉਹਨਾਂ ਦੀ ਤਸੱਲੀ ਇੱਕ ਟਾਈਮ ਦੀ ਦੋ ਟਾਈਮ ਦੀ ਆਪਣੀ ਚਵਾਈ ਕਰਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਦੋ ਮੱਝਾਂ ਦਿਖਾ ਦਾਂਗੇ ਅੱਜ ਤੇ ਇੱਕ ਲਾਸਟ ਦੇ ਵਿੱਚ ਇੱਕ ਵੈੜ ਦਿਖਾਵਾਂਗੇ, ਠੀਕ ਹੈ ਜੀ। ਤੇ 22 ਅਪ੍ਰੈਲ ਨੂੰ ਜਿਹੜੀ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਤਾਂ ਸਮਾਂ ਸ਼ਾਮ ਦੇ 5 ਵਜੇ ਦਾ ਹੈਗਾ, ਠੀਕ ਹੈ ਜੀ। ਈਵਨਿੰਗ 5 ਵਜੇ ਦਾ ਸਮਾਂ ਹੈਗਾ ਤੇ ਗੱਲਬਾਤ ਆਪਾਂ ਕਰ ਲੈਂਦੇ ਹਾਂ ਜੀ, ਠੀਕ ਹੈ ਜੀ। ਬਾਕੀ ਆ ਕਨਫਰਮ ਕਰ ਲਓ ਜੀ, ਠੀਕ ਆ। ਆਹ ਟਾਈਮ ਜਿਹੜਾ ਤੁਸੀਂ ਕਨਫਰਮ ਕਰ ਲਓ, ਠੀਕ ਆ, 5 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ, ਠੀਕ ਹੈ ਜੀ। ਆਜੋ ਭਾਜੀ ਦਲੇਰ ਬਾਠ ਜੀ ਸਾਹਮਣੇ, ਠੀਕ ਆ। ਸਭ ਤੋਂ ਪਹਿਲਾਂ ਭਾਜੀ ਦਲੇਰ ਬਾਠ ਜੀ, ਸਤਿ ਸ੍ਰੀ ਅਕਾਲ।
ਰਾਜ ਬਾਈ, ਮੇਰੇ ਵੱਲੋਂ ਲੱਖ ਭਰੀ ਵਿਸਾਖੀ ਦੀ ਭਰਾਵਾਂ ਨੂੰ ਸਾਰਿਆਂ ਨੂੰ, ਮੇਰੇ ਜਿੰਨੇ ਮੇਰੇ ਵੀਰ ਵੀਡੀਓ ਵੇਖਦੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਬਾਈ ਜੀ, ਹੋਰ ਫਸਲਾਂ ਸਾਂਭ ਲਈਆਂ ਜੀ?
ਵਧੀਆ ਵਧੀਆ, ਕੁਛ ਰਹਿੰਦੀਆਂ ਕੁਛ ਸਾਂਭੀਆਂ ਗਈਆਂ, ਮੀਂਹ ਫਿਰ ਆ ਜਾਂਦਾ ਦੂਜੇ ਤੀਜੇ ਦਿਨ ਰੋਜ਼।
ਬਚਾ ਰਿਹਾ ਵੈਸੇ ਗੜੇਮਾਰੀ ਦਾ ਇੱਧਰ ਜੀ?
ਆ ਗੜੇ ਦਾ ਬਚਾਅ ਮੀਂਹ ਤੇ ਪਿਆ ਹੀ ਆ।
ਚਲੋ ਕੋਈ ਨਹੀਂ, ਬਾਕੀ ਮਾਲਕ ਦੇਣ ਦੇਵੇ ਸਾਰਿਆਂ ਨੂੰ ਜੀ।
ਹਾਂਜੀ, ਆ ਉਹਦੇ ਹੀ ਵਾਸੀ ਆ ਜੋ ਉਹਨੇ ਕਰਨਾ।
ਬਸ ਜੀ ਬਸ। ਤੇ ਭਾਜੀ ਦਲੇਰ ਸਿੰਘ, ਅੱਜ ਪਸ਼ੂ ਆਪਣੇ ਕੋਲ ਤਿੰਨ ਵਿਕਾਊ ਆ ਜੀ?
ਹਾਂਜੀ, ਅੱਜ ਇੱਕ ਇਹ ਗਈ ਆ ਨੀਲੀ ਰਾਵੀ ਆ ਢੇਲੀ ਮੱਝ, ਇਹ ਤੀਸਰੇ ਸੂਏ ਸੂਣ ਵਾਲੀ ਆ।
ਹਾਂਜੀ ਜੀ।
ਆ ਦਿਨ ਰਹਿੰਦੇ ਕੋਈ 4 ਤੋਂ 5, 5-6 ਦਿਨ ਖੜੂਗੀ।
5-6 ਦਿਨ।
ਹਾਂ, ਇੱਕ ਹੈਗੀ ਹੈ ਮੈਂ ਤੀਸਰੇ ਸੂਏ ਸੂਈ ਆ, ਦੁੱਧ ਹੈਗਾ 10 ਲੀਟਰ ਦੇ ਥੱਲੇ ਤਿਆਰ, 6 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ ਠੀਕ ਹੈ ਜੀ।
ਇੱਕ ਉਹ ਵੱਛੀ ਆ ਪਹਿਲੇ ਸੂਏ ਆਪਣੇ ਕੋਲ ਸੂਈ, ਉਹਦੇ ਥੱਲੇ ਦੁੱਧ 10 ਤੋਂ ਲੈ ਕੇ 11 ਲੀਟਰ ਤੱਕ ਤਿਆਰ ਆ।
ਹਾਂਜੀ ਠੀਕ ਹੈ ਜੀ।
ਉਹਨੂੰ ਕੋਈ 20-25 ਦਿਨ ਹੋ ਗਏ ਸੂਈ ਨੂੰ, ਮਗਰ ਵੀ ਵੱਛੀ ਉਹਦੇ।
20-25 ਦਿਨ ਹੋ ਗਏ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਇਹਨਾਂ ਪਸ਼ੂਆਂ ਦੀ ਜਿਹੜੀ ਡਿਟੇਲ ਆਪਾਂ ਲੈ ਲੈਂਦੇ ਹਾਂ, ਠੀਕ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਤਿਆਰੀ ਕਰ ਸਕਦੇ ਹੋ, ਠੀਕ ਹੈ। ਜਿਹਨੇ ਵੀਰ ਨੇ ਪਸ਼ੂ ਖਰੀਦਣਾ ਉਹ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ। ਤੇ ਭਾਜੀ ਕੀ ਇਹਦੀ ਡਿਟੇਲ ਆ ਜਿਹੜੀ ਇਹ ਸੂਣ ਵਾਲੀ ਆ?
ਇਹ ਤੀਸਰੇ ਸੂਏ ਸੂਣੀ ਆ।
ਹਾਂਜੀ।
ਪਹਿਲੇ ਸੂਏ ਨੇ 12 ਲੀਟਰ ਦੁੱਧ ਕੱਢਿਆ, ਦੂਸਰੇ ਸੂਏ 13-14 ਲੀਟਰ ਦੁੱਧ ਨੇ ਕੱਢਿਆ ਉਹਨਾਂ ਦੇ ਘਰ ਵਾਲਿਆਂ ਦੇ ਜ਼ਬਾਨੀ।
ਅੱਛਾ ਜੀ। ਹੂੰ
ਐਰਕਾ ਉਮੀਦ ਰੱਖਦੇ ਕੋਈ 15-16 ਲੀਟਰ ਦੁੱਧ ਉਹ ਚੰਗੀ ਸਾਂਭੀ ਉਹਨਾਂ ਮੱਝ।
ਹੂੰ ਥੋੜ੍ਹਾ ਨੀਲੀ ਦੇ ਵਿੱਚ ਆ ਗਈ, ਨੀਲੀ ਦੇ ਨੀਲੀ ਚ ਆਉਂਦੀ ਹੈ।
ਹਾਂ ਹਾਂ, ਨੀਲੀ ਚੰਗੀ ਆ,
ਬਾਕੀ ਜਿਹੜੀ ਦੋਸਤੋ ਮਾਰਕਿੰਗ ਵੇਖ ਲਓ ਤੁਸੀਂ, ਠੀਕ ਹੈ।
ਠੰਡੀ ਠੁੰਡੀ ਬੜੀ, ਧੀਰੀ ਬੜੀ ਆ।
ਤੇ ਕਿਉਂਕਿ ਬਿਲਕੁਲ ਐਨ ਆਪਾਂ ਬਾਰਡਰ ਦੇ ਕੋਲ ਖੜ੍ਹੇ ਆ, ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਉੱਪਰ ਜਿਹੜਾ ਪਿੰਡ ਆ ਦੋਸਤੋ ਡੱਲ, ਠੀਕ ਆ। ਤੇ ਇੱਥੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤਾਂ ਨੀਲੀ ਚਾਹੇ ਨੀਲੀ ਰਾਵੀ ਦੀਆਂ ਮੱਝਾਂ, ਇਹ ਰਵਾ ਜਿਹੜਾ ਦੋਸਤੋ ਬਹੁਤ ਵੱਡੇ ਪੱਧਰ 'ਤੇ ਪਾਇਆ ਜਾਂਦਾ। ਹਰ ਘਰੇ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਹਰ ਘਰੇ ਪਸ਼ੂ ਤੁਹਾਨੂੰ ਨੀਲੀ ਰਾਵੀ ਦੇ ਵੇਖਣ ਦੇ ਵਿੱਚ ਮਿਲਣਗੇ।
ਜੇ ਆਪਾਂ ਗੱਲ ਕਰ ਲਈਏ ਮੋਹਰਾ ਦੀ, ਉਹ ਪਸ਼ੂ ਬਹੁਤ ਘੱਟ ਵੇਖਣ ਦੇ ਵਿੱਚ ਮਿਲਣਗੇ। ਕੋਈ ਨਾ ਕੋਈ ਨੀਲੀ ਦੀ ਟੱਚ ਦੀ ਮੱਝ ਝੋਟੀ ਜ਼ਰੂਰ ਤੁਹਾਨੂੰ ਹਰ ਘਰੇ ਜਿਹੜੀ ਖੜੀ ਵੇਖਣ ਦੇ ਵਿੱਚ ਮਿਲੂਗੀ।
ਆਪਣੇ ਨੀਲੀਆਂ ਦੁੱਧ ਦਾ ਵੀ ਰਿਕਾਰਡ ਪੈਦਾ ਕਰਦੀਆਂ ਨਾ, ਜਿੰਨੀ ਆਪਣੇ ਇਧਰੋਂ ਮਾਝੇ 'ਚ ਨੀਲੀ ਜਾਊਗੀ ਦੁੱਧ ਪਹਿਲੇ ਨੰਬਰ 'ਚ ਹੀ ਆਊਗੀ।
ਬਿਲਕੁਲ ਜੀ,
ਹਾਂ, ਦੁੱਧ ਜਿੰਨਾ ਕਹਿ ਤਾ ਓਨਾ ਹੀ ਦਊਗੀ।
ਬਿਲਕੁਲ ਜੀ, ਬਿਲਕੁਲ। ਬਾਕੀ ਸੋਹਣਾ ਹਵਾਨਾ, ਖੁੱਲਾ ਲੇਵਾ ਲੱਗਾ ਹੈ।
ਹਾਂ, ਬਾਨੇ ਇੱਦਾਂ ਭਾਵੇਂ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ।
ਨੀਲੀ ਠੰਡੀ ਧੀਰੀ ਹੈ, ਦੇਖੋ ਇੱਧਰ ਦੇਖੋ ਲੱਗ ਗਿਆ ਆ, ਕੋਈ ਨਿੰਦ ਵਿਚਾਰ ਨਹੀਂ, ਤੇ ਗੱਭਣ ਪਸ਼ੂ
ਲਓ
ਹਾਂ ਜੀ,
ਆ ਇੱਦਾਂ ਭਾਵੇਂ ਚੋਈ ਜਾਓ।
ਆ ਵੇਖੋ ਇਸ ਤਰ੍ਹਾਂ ਹੀ।
ਲਓ ਜੀ।
ਬਹੁਤ ਠੰਡੀ ਧੀਰੀ, ਨੀਲੀ ਦੇ ਪਸ਼ੂ ਦੀ ਇਹੋ ਨਿਸ਼ਾਨੀ ਹੁੰਦੀ।
ਬਾਕੀ ਦੋਸਤੋ ਦੂਜੇ ਸੂਬੇ ਸੋਹਣਾ ਮਿਲਕ 14 ਲੀਟਰ ਪਲੱਸ ਚੱਲੀ ਹੈ, 14 ਲੀਟਰ, ਤੇ ਇਸ ਵਾਰ ਤੀਜਾ ਸੂਆ ਥਰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਹੈ ਇਹ ਮੱਝ, ਠੀਕ ਆ। ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸਿੰਗਾਂ ਸੁੰਗਾਂ ਦੀ ਬਣਤਰ ਵੇਖੋ ਤੁਸੀਂ, ਠੀਕ ਆ। ਤੇ ਜਿਵੇਂ ਬੈਕ ਸਾਈਡ ਤੋਂ ਆਪਾਂ ਕਹਿੰਦੇ ਵੀ ਢਾਕ ਤਲਵਾਰੇ ਜਿਵੇਂ ਸਿੰਗ ਹੁੰਦੇ ਆ, ਵੀ ਉਸ ਸਾਈਡ ਦੇ ਆ ਢੇਲੇ ਵੀ ਤੁਸੀਂ ਕਹਿ ਸਕਦੇ ਵੀ ਢੇਲੀ ਵੀ ਆਪਾਂ ਮੱਝਾਂ ਕਹਿ ਦਿੰਦੇ ਵੀ ਕੰਨਾਂ ਤੋਂ ਪਿੱਛੇ ਨੂੰ ਜਾਂ ਥੱਲੇ ਨੂੰ ਅੱਗੇ ਨੂੰ ਸਿੰਗ ਆਉਂਦੇ।
ਆ ਵੀ ਸਿੰਘ ਸਾਈਡ ਨੂੰ ਥਾਂ ਨੂੰ ਜੁੜੇ ਖੜਦੀ ਢੇਲੀ ਹੋਈ ਨਹੀਂ, ਸਾਈਡ ਨੂੰ ਖੜੇ ਸਿੱਧੇ ਕੰਨਾਂ
ਹਾਂ ਵੀ ਢਾਕ ਤਲਵਾਰੇ ਜਿਵੇਂ ਸਿੰਗ ਹੁੰਦੇ ਨਾ, ਵੀ ਉਸ ਹਿਸਾਬ ਕਿਤਾਬ ਦੇ ਜਿਹੜੇ ਦੋਸਤੋ ਸਿੰਗਾਂ ਦੀ ਬਣਤਰ।
ਦੇ ਉੱਤੇ ਖੜੇ।
ਤੇ ਪਿੱਠ ਪੁੱਠਾ ਵੇਖੋ ਤੁਸੀਂ, ਇੱਧਰ ਆਓ ਜੀ, ਆਹ ਵੇਖੋ, ਆਹ ਵੇਖੋ ਥੱਬਿਆਂ ਦੇ ਥੱਬੇ, ਆਹ ਕਰੋ ਚੈੱਕ। ਬਾਕੀ ਮਾਰਕਿੰਗ ਭਰਾਵੋ ਬਿਲਕੁਲ ਤੁਹਾਡੇ ਸਾਹਮਣੇ ਆ। ਪੂਛ ਜਿਹੜੀ ਧਰਤੀ ਨਾਲ ਟੱਚ ਕਰਦੀ ਆ ਨੀਲੀ, ਤੇ ਨੀਲੀ ਦਾ ਵੀ ਮੱਝਾਂ ਦੀ ਜਿਹੜੀ ਦੋਸਤੋ ਖਾਸੀਅਤ ਆ, ਪੂਛ ਐਨ ਬਿਲਕੁਲ ਵਿਹੜਾ ਸੁੰਬਰਦੀ ਜਾਂਦੀ ਆ।
ਤੇ ਜਿੰਨੀ ਇਹ ਰਾਜਵੀਰ ਜਿੰਨੀ ਢਿੱਲ ਆ ਨਾ ਉਨੀ ਬਣੂਗੀ ਇਹ, ਗਾਵਾਂ ਵਾਂਗੂ ਬਣਦੀ ਮਾਈ ਥੱਲੇ।
ਆਹ ਵੇਖੋ HF ਵਿਹੜਾ ਵਾਂਗੂ ਬਣੀ ਪਈ ਹੈ ਜੀ।
ਹਾਂ, ਬੜਾ ਬੜਾ ਛੋਟਾ ਛੋਟਾ ਜਿੰਨਾ ਵਾਟਿਆ ਇਹਦਾ 5 ਤੋਂ 6 ਦਿਨ ਰਹਿਣ ਦੇ ਸੂਣ ਚ ਇਹਨੇ ਸਾਰੇ ਕੱਢ ਦੇਣੇ
ਅਜੇ ਦਿਨ ਪਏ ਨੇ ਆ, ਸਾਰੇ
ਹੂੰ
ਆ। 2-3 ਦਿਨਾਂ ਚ ਮੈਂ ਤਿਆਰ ਹੋ ਗਈ।
ਲਓ ਜੀ, ਹਜੇ ਦਿਨ ਲੈ ਜੂ ਹਫਤਾ,
ਹਾਂਜੀ, ਆਹ ਮੰਨ ਕੇ ਚਲੋ ਹਫ਼ਤਾ ਲੈ ਸਕਦੇ, ਪਰ ਆਪਣੇ 5-6 ਦਿਨ ਰਹਿੰਦੇ ਆ ਆਪਣੀ ਗਿਣਤੀ ਦੇ ਵਿੱਚ, ਜਿਸ ਤਰ੍ਹਾਂ ਜਿੰਨਾ ਸੱਜਣਾ ਤੋਂ ਲਈ ਆ ਉਹਨਾਂ ਦੇ ਦੱਸਣ ਦੇ ਮੁਤਾਬਕ ਦਿਨ ਇੱਦਾਂ ਹੀ ਇੰਨੇ ਰਹਿੰਦੇ ਆਪਣੇ।
ਵੀ ਜਿਵੇਂ ਦੱਸਣ ਮੁਤਾਬਕ ਉਹਨਾਂ ਦੇ ਅੱਗੋਂ ਵੀ 5-6 ਦਿਨ ਪਏ, ਠੀਕ ਆ।
ਹਾਂਜੀ
ਆਹ ਵੇਖੋ ਜੀ,
ਰਾਜੀ ਪਸ਼ੂ ਦੋ ਇੱਕ ਦਿਨ ਉੱਤੇ ਵੀ ਲੈ ਜਾਂਦਾ।
ਬਿਲਕੁਲ ਬਿਲਕੁਲ ਜੀ। ਆਹ ਕਰੋ ਭਰਾਵੋ ਵਾਈਟ ਥਣ। ਅਸਲ ਦੇ ਵਿੱਚ ਦੋਸਤੋ ਜਦੋਂ ਨੀਲੀ ਤੇ ਨੀਲੀ ਰਾਵੀ ਦੇ ਵਿੱਚ ਕੋਈ ਵਾਈਟ ਥਣ ਆਉਂਦਾ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤੇ ਜਿਹੜਾ ਦੋਸਤੋ ਚਾਰ ਚੰਦ ਹੋਰ ਬਿਊਟੀ ਦੇ ਵਿੱਚ ਸੁੰਦਰਤਾ ਦੇ ਵਿੱਚ ਲੱਗ ਜਾਂਦੇ ਆ। ਉਲਟ ਬਹਿਣੀ ਵਾਲੇ ਦੋਨੋਂ ਥਣ ਜਿਹੜੇ ਦੋਸਤੋ ਵਾਈਟ ਵਿੱਚ ਹੈਗੇ ਆ, ਠੀਕ ਆ। ਆਹ ਥਣਾਂ ਦੀ ਜਿਹੜੀ ਸਪੇਸ ਆ, ਆਹ ਗੈਪ ਅੰਤਰ ਆ, ਢਿੱਲ ਢੁੱਲ ਹਵਾਨੇ ਦੀ ਬਹੁਤ ਆ, ਤੇ ਪੂਰਾ ਲੇਵਾ ਬਣਾ ਕੇ ਤਿਆਰ ਕਰਨਾ ਇਸ ਮੱਝ ਨੇ, ਠੀਕ ਹੈ ਜੀ। ਖੁੱਲ ਕੇ ਗੁਰਲਾਲ ਭਾਈ ਖੋਲੋ। ਬਾਕੀ ਆਪਾਂ ਤੁਹਾਨੂੰ ਤੋਰ ਕੇ ਪੂਰੀ ਜਿਹੜੀ ਇਹ ਚਾਲ ਢਾਲ ਦਿਖਾਉਣੇ ਆ।
ਹਾਂਜੀ
ਆਓ ਜੀ,
ਪੂਰੀ ਠੰਡੀ ਮੱਝ ਆ।
ਆਹ ਕਰੋ ਚੈੱਕ।
ਇਹ ਭੱਜੀ ਫਿਰੂ, ਜਿਹੜਾ ਮਰਜ਼ੀ ਫੜ ਲੇ। ਇਸ ਤਰ੍ਹਾਂ ਹੀ ਫਿਰ ਤੁਰੀ ਜਾਂਦੀ ਤੇ ਭਾਵੇਂ ਥੱਲੇ ਬਹਿ ਜਾਓ।
ਲਓ ਜੀ
ਇਹ ਵੇਖੋ, ਇਹ ਭੱਜੀ ਫਿਰੂ।
ਗੁਰਲਾਲ, ਇਹਨੂੰ ਲੰਮਾ ਇੱਕ ਵਾਰੀ ਹੋਰ ਤੋਰ ਦੇ, ਪਰਾਂ ਨੂੰ ਲੈ ਜਾ ਵਿਹੜੇ ਨੂੰ, ਠੀਕ ਆ ਜੀ। ਹੈਵੀ ਬਾਡੀ weight ਆ ਦੋਸਤੋ, ਭਾਰੀ ਸਰੀਰਕ ਬਣਤਰ ਆ। ਸਰੀਰਕ ਢਾਂਚੇ ਦੀ ਗੱਲ ਕਰੀਏ ਤਾਂ ਭਾਰਾ ਵਜਨ ਵੱਟੇ ਵਾਲਾ ਜਿਹੜਾ ਸਰੀਰਕ ਢਾਂਚਾ ਇਸ ਮੱਝ ਦਾ।
ਬਾਕੀ ਚਾਲ ਵੇਖੋ, ਤੋਰਾ ਵੇਖੋ, ਠੀਕ ਆ ਜੀ। ਅਗਲੇ ਪੈਰਾਂ ਦੀਆਂ ਪੈੜਾਂ ਬਿਲਕੁਲ ਮਗਰਲੇ ਪੈਰਾਂ ਦੀਆਂ ਪੈੜਾਂ ਵਿੱਚ ਵੇਖੋ ਤੁਸੀਂ,
ਆ ਕਿਤੇ ਕੋਈ ਨਹੁੰ ਨਹੀਂ ਵਧਿਆ ਕਿਤੇ, ਆ ਸੇਮ ਪੈਰ ਆਉਂਦੇ ਸਾਰੇ।
ਸੇਮ ਆਉਂਦੇ ਬੰਦੇ
ਠੀਕ ਹੈ ਜੀ। ਆਹ ਕਰੋ ਚੈੱਕ।
ਹਾਂ, ਕਈਆਂ ਨੇ ਵੇਖਿਆ ਨਹੁੰ ਵਧੇ ਹੁੰਦੇ, ਕਿਤੇ ਤਾਂ ਨਹੁੰ ਨਾ ਵਧਿਆ ਹੋਊਗਾ ਮਾਈ ਦਾ।
ਬਾਕੀ ਠੰਡੀ ਧੀਰੀ ਆ।
ਬਹੁਤ ਸਫਾਈ ਚ ਮੈਂ ਜਿੰਨੀ ਹੈਗੀ।
ਲਓ ਜੀ, ਬੰਨ ਲਗੇ ਜੀ। ਲਓ ਵੀ ਭਰਾਵੋ, ਠੀਕ ਆ।
ਲਿਓ ਟਰੈਕਟਰ ਕਰਕੇ।
ਇਹ ਤਾਂ ਪਹਿਲੇ ਨੰਬਰ ਤੇ ਮੱਝ ਸੀਗੀ ਬਾਈ ਦਲੇਰ ਸਿੰਘ ਹੁਣਾਂ ਦੇ ਕੋਲ, ਤੇ ਅਗਲੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਰੇਟ ਪੁੱਛ ਲਈਏ। ਭਾਜੀ ਕੀ ਡਿਮਾਂਡ ਆ?
ਡਿਮਾਂਡ ਵੇਖੋ ਜੀ ਰਾਜਵੀਰ ਜੀ, ਜਿੱਡੀ ਮੱਝ ਆ, ਜਿੱਡੀ ਹੈਡ ਮੱਝ ਦੀ, ਪੂਰੇ ਵਜਨ ਵੱਟੇ ਵਾਲੀ ਆ।
ਹਾਂਜੀ ਹਾਂਜੀ
ਜਿਹਦੇ ਕਰਦਾ ਭਾਵੇਂ 90,000 ਮੁੱਲ ਕਰ ਲਈਏ, ਪਰ ਆਪਾਂ 90 ਨਹੀਂ ਕਰਨਾ।
ਹਾਂਜੀ
ਆਪਾਂ ਤੈਨੂੰ ਪਤਾ ਹੀ ਆ, ਹਰ ਇੱਕ ਵੀਡੀਓ ਦੇ ਵਿੱਚ ਇਹੋ ਹੁੰਦਾ, ਆਪਾਂ ਆਮ ਅੱਡਿਆਂ ਨਾਲੋਂ ਕੋਈ 10,000 ਰੁਪਈਏ ਡੰਗਰ ਲੈਸ ਕਰਕੇ ਦਿੰਦੇ ਆ।
ਹਾਂਜੀ।
ਮੁੱਲ ਇਹਦਾ 85,000 ਰੁਪਈਆ, 82,000 ਤੋਂ ਵਿੱਚੋਂ ਆਪਾਂ 500 ਰੁਪਈਏ ਛੋਟ ਕਰਾਂਗੇ 82 ਚ।
82 ਚੋਂ, ਠੀਕ ਹੈ ਜੀ।
ਹਾਂਜੀ,
ਲਓ ਵੀ ਮਿੱਤਰੋ, 82,000 ਦੇ ਵਿੱਚੋਂ ਵੀ ਜਿਹੜੀ 500 ਛੋਟ ਹੈ, ਠੀਕ ਹੈ, ਮਾਨ ਤਾਨ ਜਿਹੜਾ।
ਹਾਂ, ਮੁੱਲ ਜੋ ਮਰਜ਼ੀ ਕਰੀ, 90 ਕਰ ਲਓ ਭਾਵੇਂ 85 ਕਰ ਲਓ, ਤੇ ਆਪਾਂ 82,000 ਚੋਂ 500 ਰੁਪਈਏ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ, ਮੈਂ ਨਾ ਤਿੱਪ ਚ ਭਾਵੇਂ ਕੋਈ ਜਾ ਕੇ ਵੀਰ ਤਿੱਪਲੇ, ਭਾਵੇਂ ਇੱਥੇ ਆਣ ਕੇ ਤਿੱਪਲੇ, ਤਿੱਪਣ ਦੇ ਵਿੱਚ ਬਿਲਕੁਲ ਸਾਫ਼ ਹੋਊਗੀ ਮੱਝ।
ਬਾਕੀ ਤਿੱਪਣ ਤੋਂ ਆਪਣਾ ਮੋਟਰ ਹੀ ਹੈ ਜੀ, ਠੀਕ ਆ। ਲਓ ਜੀ, ਠੀਕ ਆ।
ਹਾਂਜੀ,
ਇਹ ਜਿਹੜੀ ਤਸੱਲੀ ਆ ਦੋਸਤੋ ਬਾਈ ਦਲੇਰ ਬਾਠ ਦੀ, ਠੀਕ ਆ, ਵੀ ਤਿੱਪਣ ਦੇ ਵਿੱਚ ਇੱਕ ਨੰਬਰ ਆ। ਕੋਈ ਵੀਰੋਂ ਦੂਰੋਂ ਜਿਹੜੇ ਕੰਟੈਕਟ ਕਰਦਾ, ਬੇਧੜਕ ਤੁਸੀਂ ਜਿਹੜਾ ਦੋਸਤੋ ਸੰਪਰਕ ਕਰਕੇ ਗੱਲਬਾਤ ਕਰ ਲਿਓ।
ਹਾਂ, ਮੰਨ ਲਓ ਇਦਾਂ ਮੰਗਾ ਸਕਦੇ, ਟਿੱਪ ਕੇ ਲਾ ਸਕਦਾ, ਕੋਈ ਗੱਲ ਇਹੋ ਜਿਹੀ ਨਹੀਂ ਹੈਗੀ। ਕੋਈ ਤਿੱਪਣ ਦੇ ਵਿੱਚ ਐ ਵਧੀਆ ਆਈ ਆ, ਕੋਈ ਕਿਸੇ ਗੱਲੋਂ ਸਫਾਈ ਆ, ਮੋਟਰਾਂ ਵਾਂਗੂ ਵੀ ਧਾਰੇ ਦੀ ਪੋਲੀ ਪੋਲੀ ਬਹੁਤ ਜ਼ਿਆਦਾ ਆਈ ਹੈ।
ਬਿਲਕੁਲ।
ਫਿਰ ਇਹਦਾ ਇਹ ਸੁੱਖ ਆ ਵੀ ਕੋਈ ਵੀ ਘਰ ਦਾ ਮੈਂਬਰ ਆਪਣਾ, ਕੋਈ ਭੈਣ ਆ, ਚਾਹੇ ਕੋਈ ਭਰਾ ਆ, ਚਾਹੇ ਕੋਈ ਰਿਸ਼ਤੇਦਾਰ ਹੀ ਆਇਆ, ਇਹਨੂੰ ਚਵਾਈ ਕਰ ਸਕਦਾ ਇਹਦੀ।
ਹੂੰ ਹੂੰ
ਇਹਨੂੰ ਇਹ ਨਹੀਂ ਵੀ ਇਹ ਮੰਨ ਲਓ ਡਰੂਗੀ, ਚਾਹੇ ਕਿਸੇ ਨੂੰ ਬਹਿਣ ਨਾ ਦਊਗੀ।
ਹੂੰ
ਫਿਰ ਜਿਹੜੇ ਵੀਰਾਂ ਤੋਂ ਆਪਾਂ ਲਈ, ਉਹਨਾਂ ਟੀਕਾ ਟਾਕਾ ਬਹੁਤ ਵਧੀਆ ਭਰਾਇਆ, ਪਰ ਇਹ ਨਹੀਂ ਆਪਾਂ ਪੁੱਛਿਆ ਭਰਾਇਆ ਕਿਹੜਾ ਟੀਕਾ ਹੈ, ਪਰ ਉਹਨਾਂ ਸਾਨੂੰ ਕਹਿਣ ਦੇ ਮੁਤਾਬਕ ਫੋਨ ਤੇ ਮੇਰੀ ਮਗਰੋਂ ਗੱਲ ਹੋਈ ਨਾ, ਵਧੀਆ ਟੀਕਾ ਭਰਾਇਆ ਵੀ ਭਰਾਇਆ ਨੀਲੀ ਦਾ ਹੀ, ਪਤਾ ਨਹੀਂ ਕਿਹੜੇ ਥਾਂ ਦਾ ਭਰਾਇਆ ਹੁਣ ਮਾਲੀ ਦਾ।
ਹੂੰ ਹੂੰ। ਸਿੰਘ ਜੀ, ਇਸ ਤੋਂ ਬਾਅਦ ਜਿਹੜੀ ਅਗਲੀ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ,
ਇਹ ਜੀ ਤੀਸਰੇ ਸੂਏ ਸੂਈ ਏ।
ਤੀਜਾ ਸੂਆ,
ਹਾਂਜੀ, ਇਹਨੂੰ 6 ਦਿਨ ਹੋ ਗਏ ਜੇ ਸੂਈ ਨੂੰ, 10 ਲੀਟਰ ਦੁੱਧ ਤਿਆਰ ਜੇ ਥੱਲੇ।
ਠੀਕ ਹੈ ਜੀ। 10 ਲੀਟਰ,
ਮੈਲਾ ਮੂਲਾ ਚੰਗਾ ਮਾਰਦੀ ਆ, ਉਮੀਦ ਰੱਖਦੇ ਆ ਵੀ 12 ਲੀਟਰ ਤੇ ਪਹੁੰਚੂ, 12-13 ਲੀਟਰ ਦੇ ਵੀ।
ਠੀਕ ਹੈ ਜੀ।
ਹਾਂ, ਠੰਡੀ ਮਿੱਠੀ ਬਹੁਤ, ਚਵਾਈ ਚੋਈ ਬਹੁਤ ਚੰਗੀ ਲੱਗੀ ਹੈ।
ਸੂਆ ਕਿੰਨਵਾਂ ਦੱਸਿਆ ਜੀ?
ਤੀਜਾ ਸੂਏ ਸੂਈ ਆ।
ਤੀਜਾ ਸੂਆ, ਠੀਕ ਹੈ।
ਹਾਂ, ਕਿਉਂ ਆਪਾਂ ਝੂਠ ਨਹੀਂ ਮਾਰਨਾ, ਦੂਜੇ ਆਖਾਂਗੇ ਤੇ ਫਿਰ ਅਗਲੇ ਆਖਣਾ ਯਾਰ ਤੀਜੀ ਹੋਊਗੀ, ਤੇ ਆਪਾਂ ਜਿੰਨਵੇਂ ਸੂਏ ਦੱਸਣੀ ਉਹਨੇ ਸੂਏ।
ਔਰ ਜੋ ਓਰੀਜਨਲ ਕੰਮ ਉਹੀ ਦੱਸਣਾ ਜੀ।
ਹਾਂ, ਓਰੀਜਨਲ ਨੇ ਦੱਸਣਾ। ਉਹ ਵੇਖ ਲਓ, 6-7 ਦਿਨਾਂ ਦੀ ਮਗਰ ਕੱਟੀ ਏ,
ਛੇਵੇਂ ਥੋੜਾ ਖੁੱਲਾ ਮੋੜਿਆ ਮੈਂ।
ਹਾਂ
ਉਹ ਵੀ ਤੁਹਾਨੂੰ ਨਾਲ ਹੀ ਵੇਖੀ ਜਾਣੀ। ਉਹ ਜਿਹੜੇ ਕੋਈ ਸੱਜਣ ਵਹਿੰਦੇ ਹੋਏ ਉਹਨਾਂ ਨੂੰ ਪਤਾ ਹੀ ਹੈ, ਜਾਣਕਾਰੀ ਹੈ ਰੋਜ਼ ਦੀ, ਭੁੱਲ ਤੇ ਕਿਸੇ ਤੋਂ ਰਹਿਣੀ ਨਹੀਂ।
ਬਿਲਕੁਲ ਬਿਲਕੁਲ ਜੀ। ਆਹ ਵੇਖੋ ਜੀ, ਆਹ ਜਿਹੜਾ ਥਣ ਦੇਵਾ ਭਰਾਵੋ ਕਰੋ ਚੈੱਕ।
ਹਾਂ,
ਤੇ ਅੱਜ 6ਵੇਂ 7ਵੇਂ ਦੇ ਦਿਨ ਦੇ ਦੌਰਾਨ ਜਿਹੜੀ ਦੋਸਤੋ ਸੂਈ ਇਹ ਝੋਟੀ, ਠੀਕ ਆ। ਮੱਝ ਤੁਸੀਂ ਮੰਨੋ, ਠੀਕ ਆ, ਤੀਜਾ ਸੂਆ ਬਾਈ ਕਹਿੰਦਾ ਵੀ ਬੇਸ਼ੱਕ ਲੱਗਣ ਨੂੰ ਜੇਕਰ ਆਪਾਂ ਦੂਜੇ ਵੀ ਕਹਿ ਦਈਏ, ਸਿੰਗ ਜਿਹੜੇ ਖੁੱਲੇ ਆ, ਜੇ ਸਿੰਗ ਕੁੰਡਾ ਜ਼ਰੂਰ ਹੋਵੇ ਤਾਂ ਦੂਜੇ ਵੀ ਕਹਿ ਦਈਏ ਚੱਲਦੀ ਆ।
ਹਾਂ,
ਸਿੰਘ ਥੋੜਾ ਕੁੰਡਾ
ਪਰ
ਸਰੀਰ ਪਰ ਤੋਂ ਦੂਜੇ ਸੂਏ ਆਉਂਦੀ ਆ ਤੇ ਪਰ ਸਿੰਗਾਂ ਤੋਂ ਤੀਜੇ ਹੀ ਆਉਂਦੀ, ਪਰ ਆਪਾਂ ਕਹਿਣੀ ਤੀਜੇ ਹੀ ਆ।
ਬਸ ਬਸ ਆ ਬਿਲਕੁਲ ਜੀ।
ਹਾਂ,
ਜਿਹੜਾ ਦੋਸਤੋ ਖਾਸ ਆਪਾਂ ਕਹੀਏ ਵੀ ਤੀਜਾ ਸੂਆ, ਠੀਕ ਆ, ਉਹ ਆ।
ਬਹਾਨਾ ਬਹੂਨਾ ਬਹੁਤ ਸੋਹਣਾ ਪਟਾ।
ਹਵਾਨਾ ਤੁਸੀਂ ਵੇਖੋਗੇ ਚੌਰਸ ਲੇਵਾ ਹੈ ਵੀ ਕੋਈ ਮੈਨੂੰ ਕੋਈ ਜ਼ਿਆਦਾ ਸਿਫਤ ਕਰਨ ਦੀ ਲੋੜ ਨਹੀਂ ਕਿ ਦੋਸਤੋ, ਬਾਕੀ ਵੀਰਾਂ ਨੇ ਹਰ ਇੱਕ ਵੀਰ ਨੇ ਪਰਖ ਨਰਖ ਜਿਹੜੇ ਕਰਨੀ ਜਾਣਦੇ ਆ, ਉਹਨਾਂ ਤੁਸੀਂ ਵੇਖ ਲੈਣੀ ਹੈ। ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਫਿਕਸ ਹੀ ਅਡਰ ਆ, ਠੀਕ ਆ, ਫਿਕਸ ਹੀ ਅਡਰ, ਟਾਈਟ ਅਡਰ ਆ, ਬਾਕੀ ਕੁਆਲਿਟੀ ਚੌਰਸ ਵਾਲੇ ਵੀ ਦੀ। ਆਹ ਜਿਹੜਾ ਸਿੰਗ ਸੁੰਗ ਵੇਖੋ, ਮੂੰਹ ਮੱਥਾ ਬਿਲਕੁਲ ਫੇਸ ਕੁਆਲਿਟੀ ਵੇਖੋ ਪਤਲੀ ਜੀ ਆ, ਬੂਥੀ ਬਾਥੀ ਵੇਖੋਗੇ ਬਿਲਕੁਲ ਪਤਲੀ ਜੀ ਆ, ਮੱਥਾ ਬੱਲਾ, ਸਿੰਗਾਂ ਦੀ ਬਣਤਰ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਇਹਦੇ ਥੱਲੇ ਜਿਹੜਾ ਬੱਚਾ ਮੈਂ ਤੁਹਾਨੂੰ ਦਿਖਾ ਦੇਣਾ, ਸਮਝ ਆ ਜਾਊਗੀ।
ਕੱਟੀ ਆ ਮਗਰ।
ਆਹ ਫੀਮੇਲ ਕਾਫ ਜਿਹੜੀ ਹੈ ਦੋਸਤੋ ਚੈੱਕ ਕਰੋ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਬੱਚਾ, ਠੀਕ ਹੈ ਜੀ। ਛੇਵੇਂ ਦਿਨ 'ਚ ਮੰਨ ਲਓ, ਸੱਤਵੇਂ 'ਚ, ਛੇਵੇਂ 'ਚ ਇੱਥੇ ਜਿਹੜਾ ਸੂਆ ਚੱਲਣ ਡਿਆ ਹੈਗਾ ਮੱਝ ਦਾ। ਆਹ ਕਰੋ ਚੈੱਕ। ਤੇ ਭਾਜੀ ਦੁੱਧ ਕਿੰਨਾ ਦੱਸਿਆ ਸੀ? 10?
10 ਲੀਟਰ ਦੁੱਧ। ਜੇ ਕਿਸੇ ਨੇ ਵੀਰ ਨੇ ਆਨਲਾਈਨ ਪਿਆਉਣੀ, ਉਹ ਰਾਹ ਦਾ ਮੰਨ ਕੇ ਚੱਲੋ ਕੋਈ ਦੂਰ ਵਾਲਾ ਕੋਈ ਸੱਜਣ ਲੈ ਜਾਂਦਾ, 9 ਤੇ ਘੱਲਾਂਗੇ ਆਪਾਂ।
ਹਾਂਜੀ, 9 ਤੇ।
ਹਾਂ, ਮੈਂ ਨਾ ਓਕੇ ਚਵਾਈ ਇੱਕ ਨੰਬਰ ਹੋਊਗੀ।
ਬਾਕੀ ਚਵਾਈ ਚੰਗੀ ਸੋਹਣੀ ਲੱਗੀ। ਠੀਕ ਆ।
ਹੁਣ ਵੀ ਆਪਾਂ ਵੈਸੇ ਇਹਦੀ ਸਾਰੀ ਚਵਾਈ ਕਰਾ ਦੇਣੀ, 5 ਵੱਜ ਗਏ ਆ, 6 ਵਜੇ ਦੀ ਦੇਣੀ ਆਪਣੀ ਚਵਾਈ ਆ।
ਆਹ ਆਹ
ਪਰ ਆਪਣਾ ਇਹਦੇ ਨਾਲ ਥੋੜਾ ਜਿਹਾ ਕਿਸੇ ਨਾਲ ਗੱਲ ਚੱਲਣ ਡਈ ਆ, ਤੇ ਜੇ ਆਪਾਂ ਪਸਮਾਤੀ ਹੁੰਦੇ ਨੂੰ ਉਹਨਾਂ ਨੇ ਆਖਣਾ ਕਿ ਕਾਹਤੋਂ ਪਸਮਾਤੀ।
ਉਹ ਕੋਈ ਅੱਡਾ ਨਾ ਇੱਥੇ ਕੋਈ ਭੈਣ ਭਰਾ ਗਾਹਕ ਆਉਣਾ ਵੀ ਆ।
ਹਾਂ, ਉਹ ਥੋੜੀ ਗੱਲ ਫੋਨ ਤੇ ਤੁਹਾਡੇ ਆਉਣ ਤੋਂ ਪਹਿਲਾਂ ਨਾ ਸੌਦਾ ਹੋਇਆ ਹੈ ਫੋਨ ਤੇ, ਤੇ ਉਹ ਕੋਈ ਸੱਜਣ ਤੁਰਿਆ ਆਉਂਦਾ ਵੀ ਅਸੀਂ ਆ ਮੰਨ ਲਓ ਜੇ ਮਗਰੋਂ ਪਸਮਾ ਘੱਤੀ, ਉਹਨਾਂ ਨੇ ਘਰੇ ਟੀਕਾ ਲਾਇਆ ਕਾਹਤੋਂ ਪਸਮਾਤੀ, ਪਰ ਆਪਾਂ ਗਲਤ ਕੰਮ ਕਰਨਾ ਨਹੀਂਗਾ।
ਠੀਕ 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 ਆ। ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂ
ਸੋ ਦੋਸਤੋ ਮੈਂ ਬਾਈ ਦਲੇਰ ਸਿੰਘ ਉਹਨਾਂ ਨੂੰ ਕਿਹਾ ਸੀਗਾ ਵੀ ਆਪਾਂ ਚਵਾਈ ਇਹਦੀ ਵਿੱਚ ਕਰਕੇ ਦਿਖਾਉਣੇ ਆ, ਪਰ ਜੇਕਰ ਦੋਸਤੋ ਆਪਾਂ ਚਵਾਈ ਕਰ ਦਿੰਦੇ ਆ ਪਸ਼ੂ ਦੀ ਤੇ ਅੱਡਾ ਟਿਕਾਣਾ ਥਾਂ ਟਿਕਾਣਾ ਹੁੰਦਾ ਇੱਥੇ ਜਿਹੜਾ ਕੋਈ ਗਾਹਕ ਆ, ਭੈਣ ਭਰਾ ਕੋਈ ਗੱਲਬਾਤ ਕਰਕੇ ਹੋ ਸਕਦਾ ਵੀ ਸਵੇਰ ਦੀ ਕਿਸੇ ਦੀ ਗੱਲਬਾਤ ਚੱਲਦੀ ਹੋਵੇ।
ਹਾਂ, ਉਹ ਗਾਂ ਨਹੀਂ ਕਿਉਂ ਅੱਜ ਚੂਨ ਦਾ ਟਾਈਮ ਹੋਇਆ, ਆਪਾਂ ਚਵਾਈ ਜ਼ਰੂਰ ਕਰਾਉਣੀ ਸੀ, ਪਰ ਵੈਸੇ ਉਹਨਾਂ ਦੂਰੋਂ ਸੱਜਣਾ ਨੇ ਆਉਣਾ, ਜੇ ਮੰਨ ਲਓ ਉਹਨਾਂ ਨੂੰ ਪਸਮੀ ਹੋਈ ਤੇ ਉਹਨਾਂ ਆਖਣਾ ਖਰੇ ਕਾਹਤੋਂ ਪਸਮੀ ਵੱਜ, ਤੇ ਜਦੋਂ ਬੱਚਾ ਲਾਇਆ ਪਸਮ ਤੇ ਉਹਨੇ ਉਸੇ ਵੇਲੇ ਪੈਣਾ ਸੀ ਸੱਜਣ ਮੈਂ।
ਬਿਲਕੁਲ। ਨਹੀਂ ਨਹੀਂ, ਕੋਈ ਗੱਲ ਨਹੀਂ। ਬਿਲਕੁਲ।
ਹਾਂਜੀ,
ਬਾਕੀ ਬਾਈ ਦਲੇਰ ਦੇ ਕੋਲੋਂ ਬਹੁਤੇ ਵੀਰ ਜਿਹੜੇ ਦੋਸਤੋ ਤੁਸੀਂ ਪਸ਼ੂ ਲੈ ਕੇ ਗਏ ਵੀ ਉਹ ਪਤਾ ਜੋ ਗੱਲ ਕਹਿੰਦੇ ਉਹ ਨਿਕਲਦੀ ਜ਼ਰੂਰ ਆ। ਠੀਕ।
ਕੋਈ ਮੰਨ ਲਓ ਡੰਗਰ ਨੂੰ ਕੋਈ ਗਰਮੀ ਹੋ ਸਕਦੀ, ਵਾਧਾ ਘਾਟਾ ਕਿਲੋ ਅੱਧਾ ਕਿਲੋ ਦਾ ਘਾਟਾ ਵਾਧਾ ਹੋ ਸਕਦਾ, ਪਰ ਇਹ ਨਹੀਂ ਆਪਣਾ ਜਾ ਕੇ ਅੱਧ ਦਾ ਝੂਠ ਨਿਕਲ, ਉਹ ਨਹੀਂ ਗੱਲ ਨਿਕਲਦੀ, ਜੋ ਦੱਸਾਂਗੇ ਉਹ ਨਿਕਲੂਗਾ।
ਬਿਲਕੁਲ ਜੀ, ਬਿਲਕੁਲ ਜੀ।
ਇਸ ਟਾਈਮ ਤੇ ਕੰਡੇ ਵਾਲਾ 10 ਲੀਟਰ ਦੁੱਧ ਦੇ ਥੱਲੇ ਤਿਆਰ ਆ, ਪਰ ਆਪਾਂ ਜੇ ਕਿ ਦੂਰ ਨੇੜੇ ਸੱਜਣ ਨੇ ਭੇਜਣੀ ਫਿਰ 9 ਵਜੇ ਭੇਜਾਂਗੇ।
ਲਓ ਜੀ, ਠੀਕ ਹੈ ਜੀ।
ਇਹ ਵੀ ਠੰਡੀ ਠੀਕ ਹੈ,
ਲਓ ਵੀ ਭਰਾਵੋ ਕਰੋ ਚੈੱਕ, ਹਵਾਨਾ ਜਿਹੜਾ ਬਿਲਕੁਲ ਪੱਧਰ ਵਿਖਾਲਾ ਹੈਗਾ, ਠੀਕ ਹੈ ਜੀ। ਕੋਈ ਕਿਸੇ ਪਾਸਿਓਂ ਜਿਹੜਾ ਦੋਸਤੋ ਕਾਨ ਸਾਰਦ ਵੰਡ ਨਹੀਂ ਹੈਗੀ ਵੀ ਬਿਲਕੁਲ ਲੇਵਾ ਕੁਆਲਿਟੀ ਦਾ।
ਚੂੰ ਚ ਬਹੁਤ ਪੋਲੀ।
ਆ ਕਰੋ ਚੈੱਕ, ਠੀਕ ਆ। ਥਣ ਥੁਣ ਵੇਖੋ ਦੋਸਤੋ, ਇਹ ਬਿਲਕੁਲ ਮੁੱਠੀ ਦਾ ਥਣ ਆ, ਠੀਕ ਆ। ਆਹ ਵੇਖੋ, ਠੀਕ ਆ ਭਾਜੀ, ਕਿੰਨਾ ਕਹਿੰਦੀ ਫਿਰ ਮੁੱਲ ਡਿਮਾਂਡ ਕੀ ਆ?
ਇਹ ਡਿਮਾਂਡ ਕਰਨ ਨੂੰ ਭਾਵੇਂ 80 ਵੀਰ ਜੀ ਕਰੀ ਜਾਈਏ, ਭਾਵੇਂ 75 ਕਰੀ ਜਾਈਏ, ਆਪਾਂ 71,000 ਚੋਂ ਮਾਨਤਾਨ ਕਰਾਂਗੇ।
71 ਦੇ ਵਿੱਚੋਂ।
71,000 ਚੋਂ 500 ਹੀ ਛੋਟ ਕਰ ਦਾਂਗੇ, 70,500 ਦੀ ਦੇ ਦਾਂਗੇ।
70,500 ਦੀ ਹੋ ਜੂਗੀ।
ਹਾਂ।
ਲਓ ਵੀ ਭਰਾਵੋ, 70,500 ਦੀ ਜਿਹੜੀ ਆ ਭਾਜੀ ਦਲੇਰ ਸਿੰਘ ਬਾਠ ਹੋਣੀ ਕਹਿੰਦੇ ਵੀ ਹੋ ਜੂਗੀ। ਲਾਸਟ ਹਾਂ ਨਾ ਜਿਹੜੀ। ਆਹ ਕਰੋ ਚੈੱਕ ਜੀ। ਆਹ ਥਣ ਦੇਖੋ, ਆਹ ਬਹਿਣੀ ਵਾਲੇ ਪਾਸਿਓਂ, ਠੀਕ ਹੈ ਜੀ। ਤੇ ਵਿੱਥ ਵਿਰਲ ਜਿਹੜੀ ਤੁਸੀਂ ਆਪ ਵੇਖ ਲਓ ਵੀ ਵੰਡਾਂ ਵੇਖੋ ਵੀ ਮਰਲਿਆਂ ਦੇ ਮਰਲੇ ਆ ਵੇਖੋ। ਸੱਜੀ ਖੱਬੀ ਬਹਿਣੀ ਦਾ ਜੇਕਰ ਦੋਸਤੋ ਆਪਾਂ ਕਾਊਂਟ ਕਰੀਏ ਤਾਂ ਵਿੱਥ ਵਿਰਲ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਆ, ਗਿੱਠ ਗਿੱਠ ਪੂਰਾ ਜਿਹੜਾ ਦੋਸਤੋ ਵਿੱਚ ਮਿੰਤੀ ਵੱਜਦੀ ਆ, ਠੀਕ ਆ। ਇਹੋ ਜਿਹਾ ਥਣ ਵੰਡ ਤੇ ਲੱਗਾ।
ਮਗਰੋਂ ਵੀ ਵੇਖ।
ਕੋਈ ਤੈਨੂੰ ਪਤਾ ਵੀ ਹੁਣ ਮੈਂ ਥੋੜੀ ਸੂਈ ਘੱਟ, ਬਹੁਤ ਜ਼ਿਆਦਾ ਘੱਟ ਮਿਲਣ ਡਈ ਮਗਰ।
ਆਹ ਵੇਖੋ। ਇਹ 71 71 ਨਹੀਂ ਜਿਹੜੀ ਦੋਸਤੋ ਕੋਈ ਹੈ ਨਾ, ਕੋਈ 75 ਨਹੀਂ, ਕੋਈ 72 ਨਹੀਂ, ਵੀ 70,500 ਦੀ ਆ ਜਿਹੜੀ ਇਹ ਮੱਝ ਦਿੱਤੀ ਜਾਊਗੀ, ਠੀਕ ਆ।
ਯੈਸ ਨੋ।
ਯੈਸ ਨੋ ਆ ਭਾਜੀ ਦਲੇਰ ਸਿੰਘ ਕਹਿੰਦਾ ਵੀ ਯੈਸ ਨੋ ਆ 70,500 ਦੀ। ਮਗਰ ਕੱਟੀ ਆ, ਫੀਮੇਲ ਕਾਫ ਹੈਗਾ। ਇੱਕ ਵਾਰੀ ਆ ਫੇਰ ਵੇਖ ਲਓ, ਆ ਕਰੋ ਚੈੱਕ, ਠੀਕ ਹੈ ਜੀ। ਆ ਜਾਈਏ ਭਾਜੀ ਅੱਗੇ, ਵੈੜ ਵੀ ਦਿਖਾਈਏ ਜੀ।
ਇਹ ਰਾਜਵੀਰ ਪਹਿਲੇ ਸੂਏ ਵੱਛੀ ਆ।
ਹਾਂਜੀ।
ਇਹਨੂੰ 20 ਤੋਂ 25 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਇਹਦੇ ਥੱਲੇ ਦੁੱਧ 11 ਲੀਟਰ ਤਿਆਰ ਆ।
ਹਾਂਜੀ।
ਆਪਾਂ 10 ਲੀਟਰ ਭੇਜਾਂਗੇ।
ਅੱਛਾ।
ਦੰਦਾਂ 'ਚ ਛਿੱਗੀ ਆ, ਇਧਰ ਵੇਖ ਲਓ।
ਚੌਗੀ
ਦੰਦੋਂ ਛਿੱਗੀ ਹੈ।
ਹਾਂ।
ਚੌਗੀ।
ਜਾਂ ਚੌਗੀ ਹੈ ਜੀ?
ਹਾਂ
ਚੌਗੀ ਹੈ।
ਚਾਰ ਦੰਦ ਹੈ ਜੀ।
ਹਾਂ।
ਹਾਂ, ਚਾਰ ਹੈ।
ਹਾਂ, ਚਾਰ ਹੀ ਹੈ।
ਠੰਡੀ ਧੀਰੀ ਆ, ਭਾਵੇਂ ਜਿਹੜਾ ਮਰਜ਼ੀ ਮੈਂਬਰ ਘਰ ਦਾ ਚੋ ਸਕਦਾ ਇਹਨੂੰ ਵੀ।
ਠੀਕ ਹੈ ਜੀ। ਉਹ ਸੂਆ ਪਹਿਲੇ ਦੱਸਿਆ ਨਾ ਜੀ?
ਪਹਿਲਾਂ ਪਹਿਲਾਂ ਚਾਰ ਦੰਦ ਮੂੰਹ।
ਪਹਿਲੇ ਪਹਿਲੇ। ਮਗਰ ਵੀ ਵੱਛੀ ਇਹਦੇ, ਆਹ ਵੀ ਵੱਛੀ, ਮਗਰ ਵੀ ਵੱਛੀ ਹੈ।
ਲਓ ਜੀ, ਕਰੋ ਚੈੱਕ।
ਖਾਣ ਖੁਣ ਇਹਨੂੰ ਮੱਝਾਂ ਗਈ ਹੈ।
ਦਿਨ ਕਿੰਨੇ ਦੱਸਿਆ ਜੀ?
ਦਿਨ ਇਹਨੂੰ 20 ਤੋਂ 25 ਦਿਨ ਹੋ ਗਏ ਆ।
20 ਤੋਂ 25 ਦਿਨ ਹੈ।
ਹਾਂ, ਮਹੀਨੇ ਤੋਂ ਅੰਦਰ ਹੀ ਆ।
ਮਹੀਨੇ ਤੋਂ ਅੰਦਰ ਆ ਦੋਸਤੋ ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ।
ਤੇ ਥਣ ਬਹੁਤ ਸਟੈਂਡਰਡ ਦਾ ਲੱਗਾ, ਚਵਾਈ ਬੜੀ ਸਟੈਂਡਰਡ ਦੀ ਲੱਗੀ, ਆਪਾਂ ਚਵਾਈ ਕਰਾ ਦਿੰਨੀ ਆ।
ਆਹ ਲਓ ਜੀ।
ਚਵਾਈ ਉਹ ਮੱਝ ਦੀ ਵੀ ਕਰਾਉਣੀ ਆ, ਤੁਹਾਨੂੰ ਦੱਸਿਆ ਵੀ ਫੋਨ ਮੁੰਡੇ ਨੇ ਗੱਲ ਹੋ ਗਈ ਕਰਕੇ।
ਆਹ ਕਰੋ ਚੈੱਕ ਜੀ। ਲਓ ਵੀ ਭਰਾਵੋ, ਇਹ ਪਹਿਲਾ ਸੂਆ ਸੂਈ ਆ, ਕੋਈ ਵੀਰ ਮੰਨ ਲਏ 25 ਦਿਨ, ਕੋਈ ਮੰਨ ਲਏ 28 ਦਿਨ, ਠੀਕ ਆ, ਮਹੀਨੇ ਦੇ ਅੰਦਰ ਹੀ ਆ। ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ ਤੇ ਦੁੱਧ ਪ੍ਰੋਪਰ ਜਿੰਨਾ ਹੁਣ ਚਵਾ ਰਹੀ ਉਹ ਵੀ ਪੁੱਛ ਲੈਂਦੇ ਆ ਇੱਕ ਵਾਰੀ ਫੇਰ। ਆਹ ਦੇਖੋ ਜੀ, ਇਹ ਫੀਮੇਲ ਕਾਫ ਆ, ਵੱਛੀ ਆ ਇਸ ਵੈੜ ਦੇ ਥੱਲੇ, ਠੀਕ ਆ ਜੀ। ਆਹ ਦੇਖੋ, ਬਾਕੀ ਆਪੋ ਆਪਣੀ ਸਮਝ ਆ ਤੁਹਾਡੀ, 20 ਦਿਨ ਮੰਨ ਲਓ, 25 ਦਿਨ ਮੰਨ ਲਓ, ਹਨਾ, 28 ਦਿਨ, ਵੀ ਕਿਸੇ ਵੀਰ ਦੀ ਆਪੋ ਆਪਣੀ ਸਮਝ ਆ।
ਵੱਛੀ ਸੋਹਣੀ।
ਆਹ ਦੇਖੋ, ਇੱਕ ਰੰਗ ਵੱਛੀ ਆ, ਠੀਕ ਹੈ ਜੀ। ਆ ਜਾਓ ਜੀ। ਹਾਂ, ਖੋਲ ਕੇ ਗਰਲਾਲ ਖੋਲੋਗੇ। ਹੁਣ ਭਾਜੀ ਮਤਲਬ ਕਿ ਦੁੱਧ ਕਿੰਨਾ ਨੈਟ ਜਿੰਨਾ ਵੀ ਚੋ ਲੈਣਾ ਕਿਸੇ ਨੇ ਅੱਗੇ?
ਨੈਟ ਹੈਗਾ ਯਾਰ, ਆਪਾਂ 10 ਤੇ ਹੀ ਚਵਾਉਣੀ ਹੈ, 10 ਦਾ ਹੀ ਮੁੱਲ ਕਰਨਾ।
10 ਦੇ।
ਹਾਂਜੀ।
ਲਓ ਜੀ।
10 ਤੋਂ ਬਾਹਰ ਹੀ ਨਿਕਲੂ ਦੁੱਧ ਜਾ ਕੇ, ਅੰਦਰ ਨਹੀਂ ਨਿਕਲਦਾ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ, ਥਣ ਤੁਹਾਨੂੰ ਵੇਖੋ ਦੋਸਤੋ, ਬਿਲਕੁਲ ਸਾਈਜ਼ ਜਿਹੜਾ ਥਣਾਂ ਦਾ ਵੀ ਦੂਰੋਂ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ। ਅਗਲੇ ਮਗਰਲੇ ਥਣ ਬਿਲਕੁਲ ਇੱਕੋ ਜਿਹੇ ਆ, ਮੁੱਠੀ ਵਾਲੇ ਥਣ।
ਆ ਲਓ ਜੀ।
ਮਾੜੀ ਡੈਡ ਬਣੀ ਕਰਾ ਕੇ ਫੋਨ।
ਆ ਜ਼ਰੂਰ ਜੀ।
ਜਾ ਬਸ।
ਸੋ ਦੋਸਤੋ, ਬਿਲਕੁਲ ਜਿਹੜੀ ਚਵਾਈ ਆ ਇਸ ਵੈੜ ਦੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਰਕੇ ਦਿਖਾ ਦਿੰਦੇ ਆ, ਤਾਂ ਜੋ ਕਿਸੇ ਹੋ ਸਕਦਾ ਵੀ ਕਿਸੇ ਭੈਣ ਭਰਾ ਨੇ ਆਨਲਾਈਨ ਸੌਦਾ ਵੀ ਕਰਨਾ ਹੋਵੇ, ਉਹਨਾਂ ਲਈ ਆ ਵੀ ਜਿਹੜੇ ਖਾਸ ਤੌਰ ਤੇ ਨਹੀਂ ਪਹੁੰਚ ਸਕਦੇ, ਕੋਈ ਹੈ ਨਾ ਕਾਰੋਬਾਰ ਬਿਜੀ ਆ ਬੰਦੇ, ਤੇ ਜਿਹੜੇ ਵੀਰ ਪਹੁੰਚ ਸਕਦੇ ਹੋ ਤੁਸੀਂ ਆਪਦੀ ਨਿਰਖ ਪਰਖ ਤਸੱਲੀ ਆ ਉਹ ਘਰ ਵਿਜ਼ਿਟ ਕਰਕੇ ਆਪ ਜ਼ਰੂਰ ਕਰ ਲਿਓ।
ਇਸ ਤਰ੍ਹਾਂ ਵਾਂਗਾ ਪਾ ਕੇ ਬਹਿ ਜਾਣਾ ਹੈ।
ਮੰਨ ਲਓ ਹੁਣ ਕਈ ਵਾਰ ਭੈਣਾਂ ਫੋਨ ਲਾ ਦਿੰਦੀਆਂ ਵੀ ਮੰਨ ਲਓ ਪਿੱਛੇ ਭੇਜ ਦਿਓ ਤੇ ਥੋੜਾ ਜਿਹਾ ਫਿਰ ਆਪਣਾ ਭੂਰ ਛਿੱਟਾ ਤੇ ਵੇਖ ਸਕਦੇ ਹਨ।
ਹਾਂਜੀ, ਬਿਲਕੁਲ ਜੀ।
ਹਾਂ, ਹਮ ਤੇ ਮੱਝਾਂ ਨਾਲੋਂ ਵੀ ਵੱਧ ਲੱਗਾ ਵੀਰ ਜੀ ਇਹਨੂੰ।
ਹੂੰ।
ਦੇਖੋ ਥਾਂ ਕਿੱਡਾ ਵਧੀਆ ਬਣ ਗਿਆ।
ਦੁੱਧ ਮੱਝਾਂ ਵਰਗਾ ਜੀ ਇਹਦਾ।
ਹੂੰ।
ਫੈਂਟ ਫੂਡ ਵੀ ਚੰਗੀ ਆਉਂਦੀ ਇਹਦੀ, ਨਹੀਂ ਤੇ ਕਈ ਆਮ ਗਾਵਾਂ ਦੀ ਫੈਂਟ ਹੀ ਨਹੀਂ ਆਉਂਦੀ।
ਠੀਕ ਹੈ ਜੀ।
ਮਗਰਲੇ ਵਿਖਾ ਦੇ।
ਮਗਰਲੇ ਭਰਾ ਦਿਓ, ਮਗਰਲੇ ਵੀ ਇੱਕ ਵਾਰੀ।
ਚਵਾਈ ਚੁਈ ਬਹੁਤ ਵਧੀਆ ਜੀ।
ਠੀਕ ਹੈ ਬਾਈ ਗੁਰਲਾਲ, ਕੱਲੇ ਕੱਲੇ ਥਣ ਦੀ ਧਾਰ ਮਾਰ ਕੇ ਦਿਖਾ ਦਿਓ ਇੱਕ ਵਾਰੀ ਵੀਰੇ। ਆਹ ਦੇਖੋ ਜੀ,
ਧਾਰ ਤਾਂ ਬਹੁਤ ਮੋਟੀ ਆ।
ਠੀਕ ਆ ਜੀ, ਚਲੋ ਠੀਕ ਹੈ ਫਿਰ।
ਹਾਂਜੀ।
ਠੀਕ ਹੈ ਜੀ। ਅੱਛਾ ਭਾਜੀ ਦਲੇਰ ਸਿੰਘ ਜੀ, ਕਿੰਨੀ ਕੁ ਡਿਮਾਂਡ ਆ, ਲੈ ਦੇ ਕੀ ਕਰਦੇ ਆ ਇਸ ਵੈੜ ਦਾ?
ਡਿਮਾਂਡ ਇਹਦੀ ਬਿਲਕੁਲ ਛੋਟੀ ਜੀ ਆ।
ਹਾਂਜੀ।
ਮੁੱਲ ਇਹਦਾ 35,000 ਰੁਪਈਆ।
ਹਾਂ।
ਇਹ ਆਪਾਂ 30,000 ਦੇ ਵਿੱਚੋਂ 1000 ਰੁਪਈਆ ਦੀ ਛੋਟ ਕਰਾਂਗੇ।
ਅੱਛਾ ਜੀ।
ਹਾਂ, 29,000 ਦੀ ਵੱਛੀ ਦੇ ਦਿਆਂਗੇ।
29 ਦੀ?
ਹਾਂਜੀ।
ਹਾਂ ਨਾ 29 ਦੀ?
ਹਾਂ, ਨਾ 29 ਦੇ ਦੇ।
ਠੀਕ ਆ ਜੀ।
ਹਾਂ।
ਠੀਕ ਆ ਦੋਸਤੋ, ਵੱਛੀ ਆ ਤੇ ਮਗਰ ਵੀ ਵੱਛੀ ਆ, ਦੁੱਧ ਠੀਕ ਆ ਜੀ 10 ਸੇਰ ਹੈਗਾ ਤੇ ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਆਪਾਂ ਭਾਜੀ ਦਲੇਰ ਸਿੰਘ ਹੋਰਾਂ ਤੋਂ ਪੁੱਛ ਕੇ।
ਕੋਈ ਲੱਤ ਛੜੀ ਵਾਲਾ ਕੰਮ ਨਹੀਂ ਹੈਗਾ ਵੀ ਇਹ ਲੱਤਾਂ ਛੜੀਆਂ ਮਾਰੂਗੀ, ਕੋਈ ਚੱਕਰ ਨਹੀਂ ਹੈਗਾ। ਏਦਾਂ ਹੀ ਫੇਰ ਭਾਵੇਂ ਬਿਨ ਵੰਗੇ ਤੋਂ ਬਹਿ ਜਾਓ ਥੱਲੇ।
ਠੀਕ। ਠੀਕ ਆ। ਤੇ ਭਾਜੀ ਦਲੇਰ ਸਿੰਘ ਜੀ, ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਹਾਂ। ਨੰਬਰ ਹੈਗਾ ਰਾਜਵੀਰ 97792 49006।
ਹਾਂਜੀ। ਹਾਂਜੀ।
ਪਿੰਡ ਹੈਗਾ ਡੱਲ, ਨਾਂ ਹੈਗਾ ਦਲੇਰ ਸਿੰਘ ਤੇ ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਜਿਹੜੇ ਭਾਜੀ ਦਲੇਰ ਸਿੰਘ ਬਾਠ ਦੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਅੱਜ ਨਗ ਸੀ ਘੱਟੋ ਘੱਟ ਜਿਹੜੇ ਐਨੀਮਲ ਸੀਗੇ ਤਿੰਨ ਸੀਗੇ, ਠੀਕ ਹੈ। ਇੱਕ ਨੀਲੀ ਦੀ ਮੈਂਹ ਦਿਖਾਤੀ ਆ ਜਿਹੜੀ ਵਧੀਆ, ਠੀਕ ਹੈ ਜੀ। ਆਉਣ ਵਾਲਾ ਫਿਊਚਰ ਦੱਸੂਗਾ, ਫਿਊਚਰ ਟਾਈਮ ਦੱਸੂਗਾ ਵੀ ਕਿੰਨਾ ਕੁ ਸੋਹਣਾ ਮਿਲਕ ਕਰਦੀ ਆ। ਬਾਕੀ ਰੇਟ ਵੀ ਜਿਹੜਾ ਦੋਸਤੋ ਭਾਅ ਪੜਤਾ ਬਿਲਕੁਲ ਤੁਹਾਨੂੰ ਠੀਕ ਲੱਗੂਗਾ, ਠੀਕ ਆ। ਘਰੇ ਆ ਕੇ ਵਿਜ਼ਿਟ ਕਰਕੇ ਇੱਕ ਵਾਰੀ ਅੱਖੀਂ ਜ਼ਰੂਰ ਦੇਖ ਲਿਓ। ਉਸ ਤੋਂ ਬਾਅਦ ਇੱਕ ਸੂਈ ਸਵਾਈ ਵਿਖਾਈ ਤੁਹਾਨੂੰ ਤੀਜੇ ਸੂਏ, ਠੀਕ ਹੈ ਮੱਝ, ਇਹਦੇ ਮਗਰ ਵੀ ਕੱਟੀ ਆ। ਪ੍ਰੋਪਰ ਜਿਹੜੀ ਡਿਟੇਲ ਆ ਦੋਸਤੋ ਭਾਜੀ ਆਪਾਂ ਦਲੇਰ ਸਿੰਘ ਬਾਠ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।